ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿਸੇ ਨਾਲ ਤੋਂ ਕੋਈ ਜ਼ਿਆਦਾ ਉਮੀਦ ਨਹੀਂ ਕਰਨੀ ਚਾਹੀਦੀ, ਕਿਉਂਕਿ ਹਰ ਕਿਸੇ ਦੀ ਆਪਣੀ ਦੁਨੀਆ ਤੇ ਹਰ ਕੋਈ ਹਰ ਚੀਜ਼ ਨੂੰ ਆਪਣੇ ਤਰੀਕੇ ਨਾਲ ਲੈਂਦਾ। ਮੁਸੀਬਤ ਹੋਵੇ, ਪਰੇਸ਼ਾਨੀ ਹੋਵੇ, ਅੱਛਾ ਦੇਖ ਲਿਓ, ਤੁਸੀਂ ਕੋਈ ਗੱਲ ਸੁਣਾਓ ਕਿਸੇ ਨੂੰ ਤੇ ਹਰ ਕਿਸੇ ਨੇ ਆਪਣੇ ਤਰੀਕੇ ਨਾਲ ਲੈਣੀ, ਉਸ ਦਾ ਆਨਸਰ, ਉਸ ਦਾ ਜਵਾਬ ਇਹ ਨਹੀਂ ਕਿ ਇੱਕੋ ਜਿਹਾ ਹੋਏਗਾ ਸਾਰਿਆਂ ਦਾ। ਇਹ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਕਿਉਂ ਜਾਣਦੇ ਹੋ? ਕਿਉਂਕਿ ਆਪਾਂ ਬੱਚੇ ਤੇ ਹੈ ਨਹੀਂ ਆ, ਸਮਝਦੇ ਹਾਂ। ਚੁੱਪ ਰਹਿ ਕੇ ਹਾਲਾਤ ਨੂੰ ਸਮਝਣਾ ਬੜੀ ਸਮਝਦਾਰੀ ਹੈ। ਅੱਛਾ, ਕੋਸ਼ਿਸ਼ ਕਰਿਓ ਕਈ ਵਾਰੀ ਚੁੱਪ ਰਹਿ ਕੇ ਦੇਖਿਓ। ਆਪਾਂ ਇੱਕ ਵੀਡੀਓ 'ਚ ਪਹਿਲਾਂ ਵੀ ਕਿਹਾ ਸੀ ਕਿ ਸਿਆਣੇ ਕਹਿੰਦੇ ਆ ਮੁੱਠੀ ਬੰਦ ਚੰਗੀ, ਹੈ ਨਾ, ਮੁੱਠੀ ਬੰਦ ਹੋਵੇ ਚੰਗੀ ਤੇ ਗੱਲ ਛੁਪੀ ਰਵੇ ਚੰਗੀ, ਔਰ ਜ਼ੁਬਾਨ ਚੋਂ ਨਿਕਲੇ ਸ਼ਬਦ ਕਈ ਵਾਰੀ ਬਹੁਤ ਕੁਝ ਕਰਾ ਜਾਂਦੇ ਆ ਤੇ ਕਈ ਵਾਰੀ ਬਹੁਤ ਕੁਝ ਬਚਾ ਵੀ ਜਾਂਦੇ ਆ। ਇਹ ਠੀਕ ਹੈ। ਗੱਲ ਇਹ ਆ ਕਿ ਸ਼ਬਦਾਂ 'ਤੇ ਸਾਡਾ ਕੰਟਰੋਲ ਕਿੰਨਾ ਹੈ ਤੇ ਅਸੀਂ ਚੱਲਦੇ ਕਿੱਦਾਂ ਵਾ। ਉਮੀਦ ਰੱਖਣੀ ਕਿਸੇ ਤੋਂ ਕੋਈ ਮਾੜੀ ਗੱਲ ਨਹੀਂ ਹੈ, ਪਰ ਅਗਲਾ ਪਹਿਲਾਂ ਆਪਣਾ ਸੋਚ ਕੇ ਤੁਹਾਡੀ ਉਮੀਦ ਉਸ ਤਰ੍ਹਾਂ ਪੂਰੀ ਕਰੇਗਾ ਜਦੋਂ ਉਸਦਾ ਆਪਣਾ ਪਹਿਲਾਂ ਹੱਲ ਹੋਏਗਾ ਜਾਂ ਹੋ ਚੁੱਕਾ ਹੋਵੇਗਾ। ਛੱਡੋ ਇਹ ਚੀਜ਼ ਕਿ ਬੰਦੇ ਨੇ ਆਪਣਾ ਵਿਗਾੜ ਕੇ ਤੁਹਾਡਾ ਫਾਇਦਾ ਕੀਤਾ, ਹੋ ਹੀ ਨਹੀਂ ਜੀ ਸਕਦਾ, ਕਿਸੇ ਕਿਤਾਬ 'ਚ ਹੀ ਨਹੀਂ ਲਿਖਿਆ। ਜੇ ਆਪਾਂ ਕਹੀਏ ਮੁਸੀਬਤਾਂ ਪਰੇਸ਼ਾਨੀਆਂ ਹਟ ਜਾਣਗੀਆਂ, ਖਤਮ ਹੋ ਜਾਣਗੀਆਂ, ਬਿਲਕੁਲ ਗਲਤ, ਖਤਮ ਤੇ ਹੋਣੀਆਂ ਹੀ ਨਹੀਂ। ਹਾਂ, ਅਸੀਂ ਉਸ ਨੂੰ ਕਿਸ ਤਰ੍ਹਾਂ ਲੈਂਦੇ ਹਾਂ, ਅਸੀਂ ਉਹਦਾ ਹੱਲ ਕਿਵੇਂ ਲੈਂਦੇ ਹਾਂ, ਜਾਂ ਅਸੀਂ ਖੁਸ਼ੀਆਂ ਵੱਲ ਜ਼ਿਆਦਾ ਧਿਆਨ ਦੇਣ ਲੱਗ ਗਏ ਹਾਂ, ਇਹ ਸਾਡੇ 'ਤੇ ਡਿਪੈਂਡ ਕਰਦਾ। ਅਤੇ ਇਹ ਸਭ ਤੋਂ ਵਧੀਆ ਗੱਲ ਤਾਂ ਇਹੀ ਆ, ਮਤਲਬ ਕਿ ਜੋ ਜਿਸ ਤਰ੍ਹਾਂ ਪੋਜ਼ੀਟਿਵ ਹੈ, ਜੋ ਖੁਸ਼ੀ ਹੈ, ਜੋ ਮਤਲਬ ਚੀਜ਼ ਚੱਲ ਰਹੀ ਹੈ ਤੁਹਾਡੇ ਨਾਲ, ਤੁਸੀਂ ਉਸ ਖੁਸ਼ੀ ਨੂੰ ਇੰਜੋਏ ਕਰੋ। ਉਹ ਚੀਜ਼ਾਂ ਵੱਲ ਧਿਆਨ ਨਾ ਦਿਓ ਜੋ ਤੁਹਾਨੂੰ ਲੱਗ ਰਿਹਾ ਹੈ ਕਿ ਥੋੜ੍ਹਾ ਥੋੜ੍ਹਾ ਪਰੇਸ਼ਾਨੀ ਵਿੱਚ ਹੈ ਨਾ। ਕੋਈ ਕਿੰਨਾ ਵੀ ਆਪਣਾ ਕਿਉਂ ਨਾ ਹੋਵੇ, ਕੋਈ ਕਿੰਨਾ ਵੀ ਆਪਣਾ ਕਿਉਂ ਨਾ ਹੋਵੇ, ਸਭ ਤੋਂ ਪਹਿਲਾਂ ਆਪਣਾ ਹੀ ਸੋਚੇਗਾ। ਇਹ ਤੇ ਮੰਨਣ ਵਾਲੀ ਗੱਲ ਹੈ ਨਾ, ਇਹ ਤੇ ਮੰਨਦੇ ਹੋ ਕਿ ਨਹੀਂ? ਪਹਿਲਾਂ ਅਗਲਾ ਆਪਣਾ ਸੋਚਦਾ। ਅੱਛਾ, ਕਿਸੇ ਨੂੰ ਤੁਸੀਂ ਕਹੋ ਤੁਸੀਂ ਆ ਜਿਓ, ਮੰਨ ਲਓ ਇੱਕ ਐਗਜ਼ਾਮਪਲ ਦੇ ਰਹੀ ਹਾਂ ਤੁਹਾਨੂੰ, ਤੁਸੀਂ ਕਿਸੇ ਨੂੰ ਕਿਹਾ ਕਿ ਤੁਸੀਂ ਇਸ ਦਿਨ ਸਾਨੂੰ ਮਿਲਣ ਲਈ ਆ ਜਿਓ, ਓਕੇ, ਅਗਲਾ ਕੀ ਕਹੇਗਾ? ਹਾਂਜੀ ਦੇਖ ਲੈਂਦੇ ਹਾਂ। ਇਹ ਅਗਲਾ ਕਦੇ ਨਹੀਂ ਕਹਿੰਦਾ ਕਿ ਆ ਰਹੇ ਹਾਂ, ਹਾਂਜੀ ਅਸੀਂ ਦੇਖ ਲੈਂਦੇ ਹਾਂ ਕਿਉਂਕਿ ਉਸ ਦਿਨ ਇੱਦਾਂ ਏ, ਸਾਡੇ ਇੱਦਾਂ ਏ, ਅਸੀਂ ਇੱਦਾਂ ਵਾਂ। ਮਤਲਬ ਆਪਣੀਆਂ ਚੀਜ਼ਾਂ ਨੂੰ ਸੈਟਲਮੈਂਟ ਕਰਨ ਤੋਂ ਬਿਨਾਂ ਉਹ ਬੰਦਾ ਘਰ ਤੋਂ ਕਦਮ ਵੀ ਨਹੀਂ ਚੁੱਕਦਾ। ਉਹ ਕੌਣ? ਜਿਨ੍ਹਾਂ ਨੂੰ ਸਾਨੂੰ ਲੱਗਦਾ ਕਿ ਸਿਰਫ ਸਾਡੇ ਲਈ ਜਿਉਂਦੇ ਆ। ਬਹੁਤ ਕੁਛ ਹੈ ਦੁਨੀਆ ਵਿੱਚ, ਬਹੁਤ ਜ਼ਿਆਦਾ ਕੁਛ, ਪਰ ਜੋ ਚੀਜ਼ਾਂ ਕੁਦਰਤ ਨੇ ਜਿਸ ਤਰੀਕੇ ਨਾਲ ਦਿੱਤੀਆਂ ਨੇ, ਅਗਰ ਤੁਸੀਂ ਉਸ ਨੂੰ ਅਹਿਮੀਅਤ ਦਿੰਦੇ ਹੋ ਤਾਂ ਸੱਚ ਜਾਣੋ, ਸੱਚ ਜਾਣੋ, ਕੁਦਰਤ ਤੁਹਾਨੂੰ ਉਸ ਦੇ ਵਿੱਚ ਬਹੁਤ ਕੁਛ ਦੇ ਜਾਂਦੀ ਆ।
ਐਗਜ਼ਾਮਪਲ ਸੁਣੋ, ਸਾਨੂੰ ਚਾਹੀਦੀ ਹੈ ਜੀ ਐਗਜ਼ਾਮਪਲ। ਐਦਾਂ ਕਿੱਦਾਂ ਕੁਦਰਤ ਦੇ ਜਾਂਦੀ ਹੈ? ਕੁਦਰਤ ਉਦੋਂ ਦਿੰਦੀ ਹੈ ਜਦੋਂ ਤੁਸੀਂ ਕੁਦਰਤ ਦੇ ਬਣਾਏ ਨਿਯਮਾਂ ਅਨੁਸਾਰ ਚੱਲਦੇ ਹੋ ਜਾਂ ਉਸ ਅਨੁਸਾਰ ਜੋ ਰੂਲਸ ਉਸਨੇ ਬਣਾਏ ਹੋਏ ਆ, ਯਾਨੀ ਕਿ ਜੋ ਕੁਦਰਤ ਨੇ ਦਿੱਤਾ ਹੈ, ਜੋ ਕੁਦਰਤ, ਕਿਉਂਕਿ ਉਹ ਤੁਹਾਡਾ ਨੁਕਸਾਨ ਕਰਦੀ ਨਹੀਂ ਹੈ। 101% ਹੈ ਜੀ ਕੁਦਰਤ ਤੁਹਾਨੂੰ ਆਪਣੀ ਗੋਦ ਵਿੱਚ ਬਿਠਾ ਕੇ ਰੱਖਦੀ ਆ। ਇਹ ਧਰਤੀ ਜੋ ਹੈ, ਇਸਨੇ ਇਸ ਜਗ੍ਹਾ 'ਤੇ ਇਨਸਾਨ ਨੂੰ, ਬਹੁਤ ਸਾਰੇ ਜੀਵ ਜੰਤੂਆਂ ਨੂੰ ਜੀਵਨ ਜਿਉਣ ਦੇ ਲਈ ਬਹੁਤ ਕੁਝ ਪ੍ਰੋਵਾਈਡ ਕਰਵਾਇਆ, ਬਹੁਤ ਕੁਝ ਸਹੂਲਤਾਂ ਦਿੱਤੀਆਂ ਨੇ। ਪਾਣੀ ਦਿੱਤਾ ਹੈ, ਹੈ ਨਾ, ਹਵਾ ਦਿੱਤੀ ਹੈ, ਦਰਖਤ ਦਿੱਤੇ ਨੇ, ਆਕਸੀਜਨ ਦਿੱਤੀ ਹੈ, ਖਾਣਾ ਦਿੱਤਾ ਹੈ, ਤਰ੍ਹਾਂ ਤਰ੍ਹਾਂ ਦੇ ਪਦਾਰਥ ਦਿੱਤੇ ਹੈ। ਅਲੱਗ ਚੀਜ਼ ਆ ਕਿ ਅਸੀਂ ਉਹਨਾਂ ਪਦਾਰਥਾਂ ਦਾ ਕੁਝ ਹੋਰ ਪਦਾਰਥ ਬਣਾ ਬਣਾ ਕੇ ਸਤਿਆਨਾਸ਼ ਵੀ ਕੀਤਾ ਹੈ, ਪਰ ਜਿਹੜੇ ਕੁਦਰਤ ਨੇ ਪਦਾਰਥ ਦਿੱਤੇ ਆ ਉਹ ਹਮੇਸ਼ਾ ਹੀ ਯੂਜ਼ਫੁਲ ਅਤੇ ਸਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇ ਵਾਲੇ ਰਹੇ ਆ। ਇਹ ਗੱਲ ਤੇ ਮੰਨਣ ਵਾਲੀ ਆ। ਇੱਕ ਵੀ ਚੀਜ਼ ਕੁਦਰਤ ਨੇ ਇਹੋ ਜਿਹੀ ਬਣਾਈ ਜਿਹੜੀ ਸਾਨੂੰ ਨੁਕਸਾਨ ਕਰਦੀ ਹੋਵੇ? ਹਾਂ, ਅਸਰ ਅਲੱਗ-ਅਲੱਗ ਤਰੀਕੇ ਨਾਲ ਹਰ ਕਿਸੇ ਨੂੰ ਕਰਦੀ ਆ। ਜਿਵੇਂ ਕਿ ਹੁਣ ਜੇ ਆਪਾਂ ਜ਼ਹਿਰ ਖਾਂਦੇ ਹਾਂ ਤਾਂ ਮਰਾਂਗੇ ਜ਼ਰੂਰ, ਜ਼ਹਿਰ ਖਾਵਾਂਗੇ ਤਾਂ ਮਰਾਂਗੇ ਜ਼ਰੂਰ, ਪਰ ਕਈਆਂ ਲਈ ਸੱਚ ਜਾਣੋ ਜ਼ਹਿਰ ਵੀ ਫਾਇਦਾ ਕਰ ਜਾਂਦਾ ਹੈ। ਕੀ ਫਾਇਦਾ ਕਰਦਾ? ਉਹ ਹੌਲੀ ਹੌਲੀ ਕਈ ਮਰਦੇ ਆ, ਕਈ ਇੱਕਦਮ ਛੇਤੀ ਮਰ ਜਾਂਦੇ ਆ। ਮਤਲਬ ਕਈਆਂ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਅਤੇ ਕਈਆਂ ਨੇ ਹੌਲੀ ਹੌਲੀ ਕਰ ਲੈਣੀ ਆ। ਗੱਲ ਕਰ ਰਹੇ ਹਾਂ ਜੀ ਆਪਾਂ ਨਸ਼ੇ ਦੀ, ਇਹ ਨਹੀਂ ਕਿ ਖਾਣ ਵਾਲੀਆਂ ਚੀਜ਼ਾਂ ਨਾਲ ਕੋਈ ਖਤਮ ਹੋ ਜਾਂਦਾ। ਹਾਂ, ਸਵਾਦਾਂ ਦੇ ਵਿੱਚ ਜੇ ਜ਼ਹਿਰ ਆਪਾਂ ਪਾਵਾਂਗੇ ਤਾਂ ਉਹ ਇੱਕ ਅਲੱਗ ਚੀਜ਼ ਆ। ਅੱਛਾ, ਗੱਲ ਵੈਸੇ ਆਪਾਂ ਕਰਨੀ ਸੀ, ਅੱਜ ਕੱਲ੍ਹ ਵੀਡੀਓ ਬੜੀਆਂ ਚੱਲਦੀਆਂ ਪਈਆਂ ਨੇ ਕਿ ਆਹ ਹੋ ਜਾਏਗਾ, ਜੋ ਸੁਣ ਸੁਣ ਕੇ ਤਾਂ ਲੱਗਦਾ ਕਿ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੋ ਜਾਣਗੀਆਂ। ਗੱਲ ਸੱਚਾਈ ਵਾਲੀ ਵੀ ਹੈ। ਦੇਸੀ ਚੀਜ਼ਾਂ ਜੋ ਕੁਦਰਤ ਨੇ ਦਿੱਤੀਆਂ ਨੇ ਚੀਜ਼ਾਂ, ਉਹ ਹਮੇਸ਼ਾ ਫਾਇਦਾ ਕਰਦੀਆਂ ਨੇ ਅਤੇ ਉਹਨਾਂ ਚੀਜ਼ਾਂ ਨੂੰ ਹੀ ਅਹਿਮੀਅਤ ਜ਼ਿਆਦਾ ਦਿਓ ਤਾਂ ਠੀਕ ਠਾਕ ਰਹੋਗੇ। ਚਲੋ, ਕੁਦਰਤ ਦੀ ਗੱਲ ਕੀਤੀ ਸੀ ਆਪਾਂ ਅਤੇ ਚੀਜ਼ਾਂ ਵੀ ਕੁਦਰਤ ਨੇ ਹੀ ਸਾਨੂੰ ਦਿੱਤੀਆਂ ਨੇ। ਨਿੰਮ ਜ਼ਰੂਰ ਲਗਾਉਣੀ ਚਾਹੀਦੀ ਹੈ, ਬੜਾ ਮਹੱਤਵ ਹੈ ਨਿੰਮ ਦਾ। ਇੱਕ ਤਾਂ ਮੰਗਲ ਦੀ ਕਾਰਕ ਹੁੰਦੀ ਹੈ, ਦੂਜੀ ਜ਼ਿੰਦਗੀ ਦੀ ਕੁੜੱਤਣ ਖਤਮ ਕਰਦੀ ਹੈ ਅਤੇ ਤੀਜਾ ਇਸ ਦੇ ਫਾਇਦੇ ਵੀ ਬਹੁਤ ਸਾਰੇ ਨੇ। ਚਲੋ, ਦੂਜੀ ਗੱਲ ਆਪਾਂ ਤੁਹਾਨੂੰ ਕੁਦਰਤ ਵੱਲੋਂ ਇਹ ਦੱਸਣ ਲੱਗੇ ਹਾਂ ਕਿ ਆਪਾਂ ਕਿਹਾ ਕਿ ਹਰ ਕੋਈ ਪਹਿਲਾਂ ਆਪਣੇ ਬਾਰੇ ਸੋਚਦਾ ਅਤੇ ਫਿਰ ਉਹ ਦੂਜਿਆਂ ਬਾਰੇ। ਹਰ ਕੋਈ ਦੇ ਵਿੱਚ ਤੁਹਾਡੇ ਆਪਣੇ ਅਤੇ ਜੋ ਤੁਸੀਂ ਜਿਨ੍ਹਾਂ ਨਾਲ ਜੁੜੇ ਹੋ ਸਾਰੇ ਹੀ ਆਉਂਦੇ ਆ। ਪਰ ਮੇਨ ਗੱਲ ਇਹ ਆ ਕਿ ਜਿਹੜੇ ਸਾਡੇ ਆਪਣੇ ਆ, ਜਿਨ੍ਹਾਂ ਨਾਲ ਅਸੀਂ ਜੁੜੇ ਹਾਂ, ਜਿਨ੍ਹਾਂ ਨਾਲ ਸਾਨੂੰ ਕੁਦਰਤ ਨੇ ਜੋੜਿਆ ਏ, ਉਹ ਤਕਰੀਬਨ ਤਕਰੀਬਨ ਅਗਰ ਸਾਡਾ ਕਿਸੇ ਤਰੀਕੇ ਨਾਲ ਨੁਕਸਾਨ ਵੀ ਕਰਦੇ ਆ ਜਾਂ ਸਾਡੇ ਤੋਂ ਫਾਇਦਾ ਵੀ ਲੈਂਦੇ ਆ, ਤਾਂ ਉਹਨਾਂ ਦੇ ਸਟਾਰ ਹੀ ਪਾਵਰਫੁੱਲ ਹੋਣਗੇ, ਤਾਂ ਹੀ ਉਹ ਸਾਡੇ ਤੋਂ ਫਾਇਦਾ ਲੈ ਗਏ। ਐਗਜ਼ਾਮਪਲ ਸੁਣੋ ਜੀ ਹੋਰ। ਮੰਨ ਲਓ ਕਿ ਇੱਕ ਘਰ ਦੀ ਜਿੱਦਾਂ ਕਿਸੇ ਦੀ ਕੋਈ ਆਏ ਕਿ ਸਾਡੀ ਕੁੜੀ ਸਾਡਾ ਹਿੱਸਾ ਲੈ ਗਈ, ਹੈ ਨਾ, ਘਰੋਂ ਹਿੱਸਾ ਲੈ ਗਈ, ਤਾਂ ਪੁੱਛੋ ਉਹਨਾਂ ਨੂੰ ਕਿ ਤੁਸੀਂ ਆਪਣੀ ਭੂਆ ਨਾਲ ਕਿੰਨਾ ਕੁ ਵਰਤਦੇ ਸੀ, ਤੁਸੀਂ ਆਪਣੇ ਘਰ ਦਾ ਬੁੱਧ ਖਰਾਬ ਕੀਤਾ, ਤਾਂ ਉਹ ਬੁੱਧ ਨੇ ਅੱਗੇ ਜਾ ਕੇ ਆਪਣਾ ਚੀਜ਼ ਐਨਰਜੀ ਨੂੰ, ਯਾਨੀ ਪ੍ਰਾਪਰਟੀ ਜੋ ਹੈ, ਚੰਦਰ ਅਤੇ ਸ਼ਨੀ ਨੂੰ ਖਰਾਬ ਕਰ ਲਿਆ, ਹੈ ਨਾ।
ਉਸਨੇ ਖਰਾਬ ਕੀਤਾ, ਉਸਨੇ ਉਹ ਆਪਣੀ ਚੀਜ਼ ਲੈ ਲਈ, ਉਹ ਠੀਕ ਹੈ, ਉਹ ਉਸ 'ਤੇ ਕਿਸ ਤਰ੍ਹਾਂ ਅਸਰ ਕਰਦੀ ਹੈ ਅਲੱਗ ਮਾਇਨੇ ਰੱਖਦਾ, ਪਰ ਸਾਡੇ ਨਾਲ ਜੋ ਹੋਇਆ ਤਾਂ ਇਹ ਸਾਡੇ ਹੀ ਸਟਾਰ ਹੋਣਗੇ ਨਾ, ਕਿਉਂ ਹੋਇਆ? ਤਾਂ ਆਪਣੇ ਪੀੜ੍ਹੀ ਥੱਲੇ ਸੋਟਾ ਸਾਨੂੰ ਫੇਰਨਾ ਪੈਣਾ, ਤਾਂ ਸਾਨੂੰ ਰਿਜ਼ਲਟ ਉਸ ਚੀਜ਼ ਦੇ ਪਤਾ ਲੱਗਦੇ ਨੇ ਕਿ ਜੜ੍ਹ ਕਿੱਥੇ ਹੈ, ਕਿਉਂ ਹੋਇਆ ਤੇ ਕਿਉਂ ਕਿਉਂ ਦਾ ਜਵਾਬ ਤੁਹਾਨੂੰ ਮਿਲਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ। ਤਾਂ ਆਪਣੇ ਸਟਾਰ ਨੂੰ ਹਮੇਸ਼ਾ ਸਹੀ ਰੱਖੋ। ਮੰਨ ਲਓ ਕਿ ਤੁਹਾਡੀ ਤੁਹਾਡੇ ਭਰਾ ਨਾਲ ਨਹੀਂ ਬਣਦੀ, ਮੰਨ ਲਓ ਇੱਕ ਗੱਲ ਵੀ ਸੋਚ ਲਈ ਅਸੀਂ ਕਿ ਨਹੀਂ ਬਣਦੀ, ਹਾਲਾਤ ਕਿੱਦਾਂ ਦੇ ਵੀ ਸੀ, ਸਿਚੁਏਸ਼ਨ ਕਿੱਦਾਂ ਦੇ ਵੀ ਸੀ, ਤੁਸੀਂ ਆਪਣਾ ਮੰਗਲ ਸਹੀ ਰੱਖੋ। ਆਪਣੇ ਮਨ ਵਿੱਚੋਂ ਹਰ ਤਰ੍ਹਾਂ ਦੀ ਕੁੜੱਤਣ ਕੱਢ ਦਿਓ ਕਿ ਮੇਰਾ ਭਰਾ ਹੈ, ਮੇਰਾ ਖੂਨ ਹੈ, ਮੇਰੇ ਨਾਲ ਜਿੱਦਾਂ ਮਰਜ਼ੀ ਸੀ ਵਕਤ ਨੇ ਕਰਾਇਆ, ਪਰ ਹੈ ਤਾਂ ਕੁਦਰਤ ਵੱਲੋਂ ਮੇਰੇ ਮਾਂ ਪਿਓ ਦਾ ਜਾਇਆ, ਮੇਰਾ ਖੂਨ ਹੈ ਨਾ, ਤਾਂ ਉਹ ਮੇਰੇ ਨਾਲ ਜਿਸ ਤਰ੍ਹਾਂ ਦਾ ਮਰਜ਼ੀ ਹੈ, ਮੈਂ ਆਪਣੇ ਸਟਾਰ ਅੱਛੇ ਰੱਖਣੇ ਆ। ਮੈਂ ਕੁਦਰਤ ਨੇ ਜੋ ਮੈਨੂੰ ਰਿਸ਼ਤਾ ਦਿੱਤਾ, ਮੈਂ ਜੋ ਕੁਦਰਤ ਨੇ ਮੈਨੂੰ ਚੀਜ਼ ਦਿੱਤੀ ਹੈ, ਮੈਂ ਉਹ ਨਹੀਂ ਵਿਗਾੜਨੀ। ਕੁਦਰਤ ਨੇ ਸਾਨੂੰ ਇਹ ਸਰੀਰ ਦਿੱਤਾ, ਕੌਣ ਆਪਣੇ ਸਰੀਰ ਦੇ ਅੰਗ ਕੱਟਦਾ ਹੈ ਦੱਸੋ? ਤਾਂ ਇਹ ਰਿਸ਼ਤੇ ਜੋ ਸਾਡੇ ਨੇ ਇਹ ਅੰਗ ਹੀ ਨੇ, ਇਹ ਇੱਕ ਇੱਕ ਜੋ ਸਾਡੇ ਮਤਲਬ ਬਾਡੀ ਦੇ ਪਾਰਟ ਨੇ, ਸਾਡੇ ਸਰੀਰ ਦੇ ਪਾਰਟ ਨੇ, ਇਹ ਸਾਰੇ ਗ੍ਰਹਿਾਂ ਨਾਲ ਜੁੜੇ ਹੋਏ ਆ। ਇਹ ਸੱਚਾਈ ਆ। ਜੇ ਲੱਤਾਂ ਸ਼ਨੀ ਦੀਆਂ ਕਾਰਕ ਨੇ, ਸਿਰ ਸੂਰਜ ਦਾ ਕਾਰਕ ਹੈ, ਅੱਖਾਂ ਚੰਦਰ ਦੀਆਂ ਕਾਰਕ ਨੇ, ਮੂੰਹ ਜ਼ੁਬਾਨ ਬੁੱਧ ਦੀ ਕਾਰਕ ਹੈ, ਗਰਦਨ ਬ੍ਰਹਿਸਪਤ ਦੀ ਕਾਰਕ ਹੈ, ਤੇ ਧੁੰਨੀ ਜੋ ਹੈ ਇਹ ਵੀ ਬੁੱਧ ਦੀ ਕਾਰਕ ਹੈ, ਬਲੱਡ ਮੰਗਲ ਦਾ ਕਾਰਕ ਹੈ, ਨਾੜਾਂ ਬੁੱਧ ਦੀਆਂ ਕਾਰਕ ਨੇ, ਤਾਂ ਸਾਰੇ ਗ੍ਰਹਿ ਜੁੜੇ ਹੋਏ ਆ। ਕੇਤੂ ਧੜ ਦਾ ਕਾਰਕ ਹੈ, ਰਾਹੂ ਸਿਰ ਦੀਆਂ ਜੋ ਸਾਡੀ ਸੋਚ ਹੈ ਉਸ ਦਾ ਕਾਰਕ ਹੈ। ਤਾਂ ਇਹ ਇਸੇ ਤਰ੍ਹਾਂ ਨਾਲ ਸ਼ਨੀ ਸਾਡੇ ਚਾਚਾ ਤਾਇਆ ਏ, ਚੰਦਰ ਸਾਡੀ ਮਾਂ ਏ, ਬ੍ਰਹਿਸਪਤ ਸਾਡਾ ਬਜ਼ੁਰਗ ਨੇ ਸਾਡੇ। ਤਾਂ ਇੱਦਾਂ ਆਪਾਂ ਮਤਲਬ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੱਸਿਆ ਸੀ ਕਿ ਜਿਹੜੀਆਂ ਮੈਂ ਤੁਹਾਨੂੰ ਵੀਡੀਓ ਪਾਉਣੀ ਆ ਉਹਦੇ ਵਿੱਚ ਕਿਹੜੇ ਰਾਸ਼ੀ ਵਾਲਿਆਂ ਦੇ ਕਿਹੜੇ ਗ੍ਰਹਿ ਮਿੱਤਰ ਨੇ ਤੇ ਕਿਹੜੇ ਉਹਨਾਂ ਦੇ ਰਿਸ਼ਤੇ ਉਹਨਾਂ ਨੂੰ ਸ਼ੁਭ ਰੱਖਣੇ, ਵੈਸੇ ਤਾਂ ਸਾਰੇ ਸ਼ੁਭ ਰੱਖਣੇ ਚਾਹੀਦੇ ਆ, ਤਾਂ ਕਿਹੜਾ ਰਿਸ਼ਤਾ ਕਾਰਕ ਹੈ, ਤਾਂ ਕਿਹੜਾ ਗ੍ਰਹਿ ਕਿਉਂ ਖਰਾਬ ਹੁੰਦਾ, ਇਸ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਤਾਂ ਤੁਹਾਨੂੰ ਸਮਝਣਾ ਪੈਣਾ ਸਿਰਫ ਆਪਣੇ ਆਪ ਨੂੰ। ਹਰ ਵਾਰ ਆਪਾਂ ਕਹਿੰਦੇ ਹਾਂ ਆਪਣੇ ਆਪ ਨੂੰ, ਆਪਣੇ ਵਕਤ ਨੂੰ ਤੇ ਆਪਣੇ ਸਟਾਰਸ ਨੂੰ। ਜਿੱਦਣ ਤੁਸੀਂ ਸਮਝ ਗਏ, ਜਿੱਦਣ ਤੁਹਾਨੂੰ ਪਤਾ ਲੱਗ ਗਿਆ, ਉਸੇ ਦਿਨ ਤੋਂ ਮੰਨ ਲਓ ਕਿ ਤੁਹਾਨੂੰ ਐਨਰਜੀ ਇੱਦਾਂ ਦੀ ਆਉਣੀ ਹੈ ਕਿ ਠੀਕ ਹੈ, ਕੁਦਰਤ ਨੇ ਜੋ ਕੀਤਾ ਹੈ ਬਹੁਤ ਬੈਸਟ ਕੀਤਾ ਤੇ ਉਹਦੇ ਬੈਸਟ ਰਿਜ਼ਲਟ ਹੀ ਤੁਹਾਨੂੰ ਮਿਲਣਗੇ। ਠੀਕ ਹੈ, ਅੱਜ 17 ਦਸੰਬਰ 2024 ਦਿਨ ਮੰਗਲਵਾਰ ਦਾ ਹੈ ਤੇ ਤਿਥੀ ਦੀ ਗੱਲ ਕਰਾਂਗੇ ਆਪਾਂ। ਦੂਜ ਦੀ ਤਿਥੀ ਹੈ, ਹਨੇਰ ਪੱਖ ਸ਼ੁਰੂ ਹੋ ਚੁੱਕਾ ਹੈ, ਦੂਜ ਤਿਥੀ ਹੈ ਔਰ <clears throat> 10:57 ਤੱਕ ਦੂਜ ਤਿਥੀ ਦਾ ਪੱਖ, ਉਸ ਤੋਂ ਬਾਅਦ ਤੀਜ ਤਿਥੀ ਚੱਲ ਪਏਗੀ। ਪੁਨਰਵਸੂ ਨਕਸ਼ਤਰ ਰਹੇਗਾ, ਗੁਰੂ ਦਾ ਨਕਸ਼ਤਰ। ਤੇ ਚੰਦਰਮਾ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਸ਼ਾਮ ਨੂੰ 6:48 ਤੱਕ ਚੰਦਰਮਾ ਮਿਥੁਨ ਰਾਸ਼ੀ ਵਿੱਚ ਹੀ ਰਹੇਗਾ। ਵਿਸ਼ਕੁਮ ਯੋਗ ਵੀ ਰਹੇਗਾ ਅੱਜ 10:57 ਤੱਕ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਚੰਦਰ ਦਾ ਮਿਥੁਨ ਰਾਸ਼ੀ ਵਿੱਚ ਸ਼ਾਮ ਤੱਕ ਬੈਠਣਾ ਤੇ ਗੁਰੂ ਦੇ ਨਕਸ਼ਤਰ ਵਿੱਚ ਬੈਠਣਾ ਕੀ ਪ੍ਰਭਾਵ ਪਾਵੇਗਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸ ਦਈਏ ਜੀ, ਮੰਗਲਵਾਰ ਵਾਲੇ ਦਿਨ 3 ਵਜੇ ਤੋਂ ਲੈ ਕੇ 4:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ।
ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਚੰਦਰਮਾ ਹੈ ਉਹ ਅੱਜ ਵੀ ਤੀਜੇ ਸਥਾਨ ਵਿੱਚ, ਗੁਰੂ ਦਾ ਨਕਸ਼ਤਰ, ਤੇ ਗੁਰੂ ਜੋ ਹੈ ਉਹ ਤੁਹਾਡੀ ਰਾਸ਼ੀ ਤੋਂ ਤਕਰੀਬਨ ਚੱਲ ਰਿਹਾ ਦੂਸਰੇ ਸਥਾਨ ਵਿੱਚ। ਅੱਛਾ ਹੈ, ਬਲੈਸਿੰਗ ਰਹੇਗੀ, ਮਨ ਖੁਸ਼ ਰਹੇਗਾ ਔਰ ਪਲੈਨਿੰਗ ਹੋਏਗੀ ਕਿਸੇ ਤਰ੍ਹਾਂ ਨਾਲ ਵੀ ਕੋਈ ਅੱਗੇ ਕੰਮ ਕਰਨ ਨੂੰ ਤੋਰਨ ਦੀ, ਪੈਸੇ ਨੂੰ ਸੈਟਲਮੈਂਟ ਕਰਨ ਦੀ, ਤਾਂ ਧਨ, ਕੰਮ ਕਾਰ, ਬਿਜ਼ਨਸ 'ਚ ਕਿਸਮਤ ਦਾ ਸਾਥ ਪੂਰਾ ਮਿਲਣ ਵਾਲਾ ਹੈ। ਸਵੇਰ ਤੋਂ ਹੀ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ, ਮੱਥੇ ਤੇ ਹਲਦੀ ਲਗਾਉਣਾ ਸ਼ੁਭਤਾ ਹੋਰ ਵਧਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸਿਹਤ ਸੰਭਾਲਣੀ ਜ਼ਰੂਰੀ ਹੈ। ਮੋਟਾਪਾ ਤੇ ਜੋੜਾਂ 'ਚ ਦਰਦ ਜਾਂ ਸਿਰ 'ਚ ਦਰਦ ਤੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਸਵੈਲਿੰਗ ਥੋੜ੍ਹੀ ਪਰੇਸ਼ਾਨ ਕਰੇਗੀ ਤੁਹਾਨੂੰ। ਬ੍ਰਹਿਸਪਤ ਲਗਨ ਵਿੱਚ ਹੋਣ ਕਰਕੇ ਬਜ਼ੁਰਗਾਂ ਦੇ ਪੈਰੀਂ ਹੱਥ ਲਗਾ ਕੇ ਤੁਸੀਂ ਵੀ ਦਿਨ ਦੀ ਸ਼ੁਰੂਆਤ ਕਰੋ, ਬ੍ਰਹਿਸਪਤ ਸ਼ੁਭ ਹੋਏਗਾ। ਤੇ ਰਾਧਾ ਕ੍ਰਿਸ਼ਨ ਦੇ ਚਿੱਟੀਆਂ ਕਲੀਆਂ ਚੜ੍ਹਾ ਦਿਓ, ਸ਼ੁੱਕਰ ਸ਼ੁਭ ਹੋ ਜਾਏਗਾ। ਜੈਮਿਨੀ ਮਿਥੁਨ ਰਾਸ਼ੀ, ਚੰਦਰ ਅੱਜ ਲਗਨ ਵਿੱਚ ਸ਼ਾਮ ਤੱਕ ਰਹੇਗਾ, ਉਸ ਤੋਂ ਬਾਅਦ ਸਿਹਤ ਠੀਕ ਹੁੰਦੀ ਜਾਏਗੀ। ਬ੍ਰਹਿਸਪਤ ਦਾ ਨਕਸ਼ਤਰ ਨਵੀਂ ਡੀਲ, ਨਵਾਂ ਕੰਮ ਕਾਰ ਕਰਨ ਲਈ ਸਿਤਾਰੇ ਤੇ ਕਿਸਮਤ ਦਾ ਪੂਰਾ ਸਾਥ ਮਿਲਣ ਵਾਲਾ ਹੈ। ਥੋੜ੍ਹਾ ਜਿਹਾ ਗੁੱਸਾ ਘੱਟ ਕਰੋ, ਬਹੁਤ ਗੁੱਸਾ ਆ ਰਿਹਾ ਤੁਹਾਨੂੰ, ਇਰੀਟੇਟ ਬਹੁਤ ਹੋ ਰਹੇ ਹੋ ਤੁਸੀਂ। ਦਿਮਾਗੀ ਮੈਥ ਅੱਛਾ ਚੱਲ ਰਿਹਾ, ਮਨ ਦੀ ਬਜਾਏ ਦਿਮਾਗ ਤੋਂ ਲਏ ਗਏ ਫੈਸਲੇ ਸਕਸੈਸ ਦਵਾ ਜਾਣਗੇ। ਸਵੇਰ ਤੋਂ ਪਤਾਸੇ ਦਾ ਸੇਵਨ ਕਰ ਲਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਹਰ ਕੰਮ ਪਾਣੀ ਦਾ ਘੁੱਟ ਪੀ ਕੇ ਕਰਨਾ ਹੀ ਅੱਜ ਦੇ ਦਿਨ ਨੂੰ ਵੀ ਬੈਸਟ ਬਣਾਏਗਾ। ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੀ ਹੈ, ਥੋੜ੍ਹੀ ਜਿਹੀ ਪੀਲੀ ਦਾਲ ਲੈ ਕੇ ਪੰਛੀਆਂ ਨੂੰ ਪਾ ਦਿਓ, ਹੋਰ ਅੱਛਾ ਹੋ ਜਾਏਗਾ। ਘਰ ਦੀ ਛੱਤ ਤੇ ਨਹੀਂ ਪਾਉਣੀ। ਮੰਗਲ ਲਗਨ ਚ ਕੌਨਫੀਡੈਂਸ ਵਧਾ ਰਿਹਾ, ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖੋ ਅਗਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਨ ਜਾ ਰਹੇ ਹੋ ਤਾਂ। ਲਿਓ ਸਿੰਘ ਰਾਸ਼ੀ ਦੀ ਗੱਲ ਕਰਦੇ ਹਾਂ। ਸਿੰਘ ਰਾਸ਼ੀ ਵਾਲਿਆਂ ਦੇ ਲਈ ਚੰਦਰ ਇਨਕਮ ਸਥਾਨ ਵਿੱਚ ਸ਼ਾਮ ਤੱਕ, ਬ੍ਰਹਿਸਪਤ ਦਾ ਨਕਸ਼ਤਰ ਮਿੱਤਰ। ਥੋੜ੍ਹੀ ਸਾਹ ਦੀ ਪ੍ਰੋਬਲਮ ਅੱਜ ਤੰਗ ਕਰੇਗੀ ਕਿਉਂਕਿ ਬ੍ਰਹਿਸਪਤ ਦੇ ਘਰ 'ਚ ਰਾਹੂ ਬਿਰਾਜਮਾਨ ਹੈ ਤੇ ਉਸਨੇ ਅਗਲੇ ਸਾਲ ਹੀ ਬਦਲਣਾ ਹੈ। ਦੂਸਰੀ ਗੱਲ ਇਹ ਆ ਕਿ ਚੰਦਰਮਾ ਜੋ ਹੈ ਬ੍ਰਹਿਸਪਤ ਦੇ ਨਕਸ਼ਤਰ 'ਚ ਆਪਾਂ ਤੁਹਾਨੂੰ ਦੱਸਿਆ ਤੇ ਇਨਕਮ ਸਥਾਨ ਵਿੱਚ ਮਾਂ ਦੇ ਪੈਰੀਂ ਹੱਥ ਲਗਾ ਕੇ ਤੁਲਸੀ ਦੇ ਪੱਤੇ ਦਾ ਸੇਵਨ ਕਰਕੇ ਦਿਨ ਦੀ ਕੀਤੀ ਸ਼ੁਰੂਆਤ ਬ੍ਰਹਿਸਪਤ, ਬੁੱਧ ਤੇ ਨਾਲ ਸੂਰਜ ਤਿੰਨਾਂ ਨੂੰ ਸ਼ੁਭ ਕਰੇਗੀ। ਗਾਇਤਰੀ ਮੰਤਰ ਸੁਣਨਾ ਤੇ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ ਹੋਰ ਅੱਛਾ ਰਿਜ਼ਲਟ ਦੇ ਸਕਦਾ ਹੈ। ਵਰਗੋ ਕੰਨਿਆ ਰਾਸ਼ੀ, ਸ਼ਾਮ ਤੋਂ ਬਾਅਦ ਚੰਦਰਮਾ ਇਨਕਮ ਸਥਾਨ ਵਿੱਚ ਆਏਗਾ, ਇਨਕਮ ਲਈ, ਪੈਸੇ ਲਈ, ਧਨ ਲਈ ਅੱਛਾ ਹੋ ਜਾਏਗਾ। ਤੇ ਮੰਗਲ ਕਿਉਂਕਿ ਤੁਹਾਡੇ 6ਵੇਂ ਖਾਨੇ, 8ਵੇਂ ਖਾਨੇ ਦਾ ਮਾਲਕ ਹੈ ਔਰ ਦੇਖਿਆ ਜਾਵੇ ਤਾਂ ਤੀਜੇ ਖਾਨੇ ਦਾ, ਯਾਨੀ 8ਵੇਂ ਤੋਂ 8ਵੇਂ ਖਾਨੇ ਦਾ, ਥੋੜ੍ਹੀ ਗਲੇ ਦੀ ਪ੍ਰੋਬਲਮ ਤੰਗ ਕਰ ਰਹੀ ਹੈ ਤੁਹਾਨੂੰ, ਥੋੜ੍ਹੇ ਜਿਹੇ ਦੰਦਾਂ ਦੀ ਪ੍ਰੋਬਲਮ ਤੰਗ ਕਰ ਰਹੀ ਹੈ ਤੇ 10ਵੇਂ ਬੈਠਾ ਚੰਦਰ ਹਸਪੀਟਲ ਦੇ ਚੱਕਰ ਲਗਾ ਰਿਹਾ। ਬਸ ਤੁਸੀਂ ਗੱਲ ਨੂੰ ਟਾਲੀ ਜਾ ਰਹੇ ਹੋ ਕਿ ਕੋਈ ਨਹੀਂ ਕੱਲ੍ਹ ਲੈ ਲਾਂਗੇ, ਕੋਈ ਨਹੀਂ ਪਰਸੋਂ ਚੱਲ ਜਾਂਗੇ, ਤਾਂ ਇੱਦਾਂ ਨਹੀਂ ਕਰਨਾ ਤੁਸੀਂ। ਕੁੱਤੇ ਨੂੰ ਰੋਟੀ ਅੱਜ ਜ਼ਰੂਰ ਪਾ ਦੇਣੀ ਹੈ। ਬ੍ਰਹਿਸਪਤ ਦਾ ਨਕਸ਼ਤਰ ਸ਼ੁਭ ਫਲ ਦਵੇ ਤਾਂ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਲਓ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਜੋ ਕਿਸਮਤ ਸਥਾਨ ਵਿੱਚ ਬੈਠਾ ਹੋਇਆ ਚੰਦਰ ਕਾਫੀ ਵਾਰ ਦਿਨ 'ਚ ਇਮੋਸ਼ਨਲ ਕਰੇਗਾ ਤੁਹਾਨੂੰ। ਮੂਡ ਤੁਹਾਡਾ, ਦਿਮਾਗ ਤਾਂ ਸਹੀ ਹੈ, ਪਰ ਮਨ ਤੁਹਾਡਾ ਕਈ ਵਾਰ ਡਾਵਾਂਡੋਲ ਸਥਿਤੀਆਂ ਵਿੱਚ ਡਿਸੀਜਨ ਲੈਣ ਦੀ ਪ੍ਰੋਬਲਮ ਕਰਕੇ ਹੋ ਸਕਦਾ ਏ, ਮਤਲਬ ਮਨ ਡਾਵਾਂਡੋਲ ਸਥਿਤੀ ਵਿੱਚ ਰਹੇਗਾ। 9 ਘੁੱਟ ਪਾਣੀ ਦੇ ਧਾਰਮਿਕ ਸਥਾਨ ਤੇ ਪੀਣੇ ਸ਼ੁਭ। ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਗੰਗਾ ਜਲ ਨਾਲ ਪੀਲਾ ਕੱਪੜਾ ਧੋ ਕੇ ਆਪਣੇ ਕੋਲ ਰੱਖੋ ਤੇ ਦੁੱਧ ਦੀ ਕੁਰਲੀ ਕਰੋ, ਰਿਲੈਕਸ ਪੂਰੀ ਤਰ੍ਹਾਂ ਨਾਲ ਮਿਲ ਜਾਏਗੀ।
ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਸ਼ੁਭ ਬਿਲਕੁਲ। ਬ੍ਰਹਸਪਤ ਦਾ ਨਕਸ਼ਤਰ, ਧਨ, ਬਿਜ਼ਨਸ, ਕੰਮਕਾਰ ਲਈ ਚੰਗਾ, ਸੇਵਿੰਗ ਲਈ ਅੱਛਾ ਤੇ ਜੋ ਤੁਸੀਂ ਐਨਰਜੀ ਆਪਣੇ ਪਰਿਵਾਰ ਨੂੰ ਦੇ ਰਹੇ ਹੋ ਉਹਦੇ ਲਈ ਵੀ ਬਿਲਕੁਲ ਅੱਛਾ ਚੱਲ ਰਿਹਾ ਹੈ। ਬਸ ਥੋੜ੍ਹਾ ਜਿਹਾ ਗੁੱਸੇ ਤੇ ਤੇ ਆਪਣੇ ਭੈਣ ਭਾਈ ਨਾਲ ਸੰਬੰਧ ਸਹੀ ਰਹਿਣ, ਇਹਦੇ ਲਈ ਥੋੜ੍ਹਾ ਜ਼ੁਬਾਨ 'ਚ ਮਿਠਾਸ ਰੱਖ ਕੇ ਚੱਲੋ, ਜੀਭ ਤੇ ਸਵੇਰ ਤੋਂ ਸ਼ਹਿਦ ਲਗਾ ਲਓ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਬ੍ਰਹਸਪਤ ਦਾ ਨਕਸ਼ਤਰ ਮਿੱਤਰ ਹੈ, ਆਪਣੇ ਲਈ ਸੋਚਣਾ, ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ ਤੁਸੀਂ ਤਾਂ ਤਰੱਕੀ ਲਈ ਜਾਂ ਅੱਗੇ ਵਧਣ ਦੇ ਲਈ ਜੋ ਤੁਹਾਨੂੰ ਰਸਤੇ ਮਿਲ ਰਹੇ ਨੇ, ਜਾਂ ਤੁਸੀਂ ਕਿਸੇ ਦੀ ਸਲਾਹ ਲੈ ਰਹੇ ਹੋ ਜਾਂ ਸੋਚ ਰਹੇ ਹੋ ਕਿ ਕੁਝ ਹੋਰ ਕਿਸੇ ਤਰੀਕੇ ਦੇ ਨਾਲ ਨੇਮ ਫੇਮ ਵਧਾਇਆ ਜਾਵੇ, ਤਾਂ ਉਹਦੇ ਲਈ ਕਿਸਮਤ ਦਾ ਪੂਰਾ ਸਾਥ ਤੁਹਾਨੂੰ ਮਿਲਣ ਵਾਲਾ ਹੈ, ਕਿਉਂਕਿ ਬੁੱਧ ਜਦੋਂ ਨਾਲ ਆ ਜਾਏਗਾ ਤਾਂ ਹੋਰ ਅੱਛਾ ਹੋ ਜਾਏਗਾ। ਚੰਦਰ ਅੱਜ ਤੁਹਾਡੇ 7ਵੇਂ ਸਥਾਨ ਵਿੱਚ ਹੈ ਤੇ ਸ਼ਾਮ ਤੋਂ ਬਾਅਦ 8ਵੇਂ ਸਥਾਨ ਵਿੱਚ ਚਲਾ ਜਾਏਗਾ। ਕਿਸੇ ਵੀ ਕੰਮ ਨੂੰ ਕੱਲ੍ਹ ਤੇ ਟਾਲਣਾ ਨੁਕਸਾਨ ਕਰੇਗਾ, ਤਾਂ ਅੱਜ ਹੀ ਆਪਣੇ ਪੂਰੇ ਕੰਮ ਪੂਰੇ ਵਕਤ ਤੇ ਟਾਈਮ ਟੇਬਲ ਬਣਾ ਕੇ ਕਰੋ। ਖਾਸ ਤੌਰ ਤੇ ਵਿਦਿਆਰਥੀ ਜੋ ਨੇ ਉਹ ਕਿਸੇ ਵੀ ਤਰ੍ਹਾਂ ਨਾਲ ਕਿਸੇ ਟੈਸਟ ਨੂੰ ਹਲਕੇ ਵਿੱਚ ਨਾ ਲਓ। ਕੈਪਰੀਕੋਰਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਨੌਕਰੀ ਪੇਸ਼ਾ ਜਾਤਕਾਂ ਨੂੰ ਆਪਣੇ ਜੋ ਕਲੀਗ ਨੇ ਤੁਹਾਡੇ ਨਾਲ ਕੰਮ ਕਰਦੇ ਆ ਉਹਨਾਂ ਨਾਲ ਮਿੱਤਰਤਾ ਬਣਾ ਕੇ ਰੱਖਣੀ ਚਾਹੀਦੀ ਆ। ਮੁਸੀਬਤ ਦੇ ਟਾਈਮ ਤੇ ਆਪਾਂ ਕਹਿ ਦਿੰਦੇ ਆ ਕਿ ਨਾਲ ਦੇ ਆਲੇ ਦੁਆਲੇ ਦੇ ਕੰਮ ਆਉਂਦੇ ਆ, ਬਸ ਇਹੀ ਚੀਜ਼ ਸੋਚੋ, ਕਿਉਂਕਿ ਚੰਦਰ 6ਵੇਂ ਸਥਾਨ ਵਿੱਚ ਹੈ, ਐਵੇਂ ਹੀ ਵਿਰੋਧੀ ਪੈਦਾ ਕਰ ਦੇਣਗੇ ਤੁਹਾਡੀ ਸੋਚ ਦੁਆਰਾ ਕਿ ਇੱਦਾਂ ਨਾ ਕਰ ਦੇਣਾ, ਇੱਦਾਂ ਨਾ ਕਰ ਦੇਣ। ਚਲੋ ਬ੍ਰਹਸਪਤ ਦਾ ਨਕਸ਼ਤਰ ਮਿੱਤਰ ਹੈ, ਬਲੈਸਿੰਗ ਮਿਲੇ, 7ਵੇਂ ਸਥਾਨ ਵਿੱਚ ਜਾਏਗਾ ਚੰਦਰ ਤਾਂ ਧਨ ਪੈਸਾ ਵੀ ਆ ਜਾਏਗਾ, ਪਰ ਥੋੜ੍ਹਾ ਜਿਹਾ ਜਲਦਬਾਜ਼ੀ ਤੇ ਕੰਟਰੋਲ ਰੱਖੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਸਪਤ ਆ ਉਹ ਇਨਕਮ ਦਾ ਮਾਲਕ ਹੈ, ਧਨ ਦਾ ਮਾਲਕ ਹੈ, ਤਾਂ ਇਨਕਮ ਡਬਲ ਕਰਨ ਦੇ ਲਈ, ਧਨ ਲਈ, ਸ਼ੇਅਰ ਮਾਰਕੀਟ ਵਿੱਚ ਪੈਸਾ ਲਾਉਣ ਲਈ ਥੋੜ੍ਹਾ ਸੋਚ ਸਮਝ ਕੇ ਇਨਵੈਸਟਮੈਂਟ ਕਰਨੀ ਚਾਹੀਦੀ ਹੈ। ਬੇਸ਼ੱਕ ਸ਼ੁੱਕਰ 12ਵੇਂ ਸਥਾਨ ਵਿੱਚ ਹੈ ਤੇ ਤੁਸੀਂ ਇਹੋ ਜਿਹੇ ਲੋਕਾਂ ਤੋਂ ਪੁੱਛਗਿੱਛ ਕਰਕੇ ਥੋੜ੍ਹਾ ਪ੍ਰੋਫਿਟ ਤੁਹਾਨੂੰ ਅੱਛਾ ਹੋ ਰਿਹਾ ਤਾਂ ਛੋਟੀ ਛੋਟੀ ਇਨਵੈਸਟਮੈਂਟ ਜ਼ਿਆਦਾ ਫਾਇਦਾ ਕਰੇਗੀ। ਦੁਕਾਨਦਾਰੀ ਅਤੇ ਜੋ ਬੁਟੀਕ ਵਗੈਰਾ ਜਾਂ ਕੋਈ ਤੁਹਾਡਾ ਆਪਣਾ ਕੰਮ ਹੈ ਤਾਂ ਉਹਦੇ ਵਿੱਚ ਕੰਮਕਾਰ ਤੁਹਾਨੂੰ ਸਫਲਤਾ ਦੇਣ ਵਾਲਾ ਹੈ, ਵਿਰੋਧੀ ਕੋਈ ਨੁਕਸਾਨ ਨਹੀਂ ਕਰ ਪਾਉਣਗੇ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਨੂੰ ਨਜ਼ਰਾਂ ਤੋਂ ਬਚਣਾ ਚਾਹੀਦਾ ਹੈ। ਬਾਕੀ ਜੋ ਚੰਦਰ ਚੌਥੇ ਸਥਾਨ ਵਿੱਚ ਵੀ ਸ਼ੁਭ ਤੇ ਪੰਜਵੇਂ ਸਥਾਨ ਵਿੱਚ ਵੀ ਜਾ ਕੇ ਸ਼ੁਭ ਫਲ ਦੇਵੇਗਾ। ਬ੍ਰਹਸਪਤ ਦਾ ਨਕਸ਼ਤਰ ਮਿੱਤਰ ਹੈ, ਐਨਰਜੀ ਵੀ ਅੱਛੀ ਹੈ ਤੁਹਾਡੀ, ਧਾਰਮਿਕ ਕੀਰਤਨ ਸੁਣਨ ਵਿੱਚ ਮਨ ਕਰ ਰਿਹਾ, ਫੰਕਸ਼ਨ ਕਿਤੇ ਦੀ ਤਿਆਰੀ ਕਰ ਰਹੇ ਹੋ ਤੁਸੀਂ ਤੇ ਫੰਕਸ਼ਨ ਭਾਵੇਂ ਹਜੇ ਦੂਰ ਹੈ ਪਰ ਤਿਆਰੀਆਂ ਤੁਹਾਡੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ। ਰਾਹੂ ਦੀ ਬੁੱਧ ਤੇ ਦ੍ਰਿਸ਼ਟੀ ਹੈ ਤਾਂ ਇਸ ਕਰਕੇ ਭੈਣ, ਭੂਆ ਜਾਂ ਬੇਟੀ ਨੂੰ ਲੈ ਕੇ ਤੁਹਾਨੂੰ ਥੋੜ੍ਹੀ ਬਹੁਤੀ ਪਰੇਸ਼ਾਨੀ, ਉਸਦੀ ਵਿਆਹ ਸ਼ਾਦੀ ਨੂੰ ਲੈ ਕੇ, ਉਸਦੇ ਕੰਮਕਾਰ ਨੂੰ ਲੈ ਕੇ ਤੁਹਾਡੇ ਦਿਮਾਗ ਤੇ ਹਾਵੀ ਜਿਹਾ ਬੋਝ ਉਹ ਬੁੱਧ ਦੀ ਰਾਹੂ ਤੇ ਦ੍ਰਿਸ਼ਟੀ ਕਰਕੇ ਰਹਿ ਸਕਦਾ। ਤਾਂ ਪੰਛੀਆਂ ਨੂੰ ਸਤਨਾਜਾ, ਹਰੀ ਮੂੰਗੀ ਜਾਂ ਸਤਨਾਜਾ ਜਲ ਪ੍ਰਵਾਹ ਕਰ ਸਕਦੇ ਹੋ, ਨੁਕਸਾਨ ਤੋਂ ਬਚੇ ਰਹੋਗੇ। Vaastu Tip ਵਿੱਚ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬੈੱਡਰੂਮ ਜੋ ਹੈ, ਬੈੱਡਰੂਮ ਬੜਾ ਮਾਇਨੇ ਰੱਖਦਾ ਨੀਂਦ ਦਾ ਸਹੀ ਤਰੀਕੇ ਨਾਲ ਆਉਣਾ।
ਕਈ ਵਾਰੀ ਸਾਡੀ ਨੀਂਦ ਡਿਸਟਰਬ ਹੋ ਜਾਂਦੀ ਹੈ, ਤਾਂ ਸੌਣ ਵਾਲੀ ਜਗ੍ਹਾ ਹਮੇਸ਼ਾ ਥੋੜ੍ਹੀ ਬਦਲ ਲੈਣੀ ਚਾਹੀਦੀ ਆ। ਜ਼ਰੂਰੀ ਨਹੀਂ ਹੈ ਕਿ ਇੱਕ ਬੈੱਡਰੂਮ 'ਚ ਅਸੀਂ 10 ਸਾਲ ਤੋਂ ਪੈ ਰਹੇ ਹਾਂ ਅਤੇ ਉੱਥੇ ਹੀ ਹਮੇਸ਼ਾ ਪੈਣਾ। ਪਹਿਲਾਂ ਤਾਂ ਬੜੀ ਸੋਹਣੀ ਨੀਂਦ ਆਉਂਦੀ ਸੀ, ਹੁਣ ਕਿਉਂ ਹਟ ਗਈ? ਤਾਂ ਕਈ ਵਾਰੀ ਦਿਸ਼ਾਵਾਂ ਗ੍ਰਹਿਾਂ ਦੀਆਂ ਬਦਲਦੀਆਂ ਨੇ। ਜਿੱਦਾਂ ਮੰਨ ਲਓ ਕਿ ਤੁਹਾਡਾ ਪੂਰਬ ਦਿਸ਼ਾ ਦੇ ਵਿੱਚ ਬਣਿਆ ਹੋਇਆ ਬੈੱਡਰੂਮ ਹੈ ਅਤੇ ਸੂਰਜ ਦੀ ਦਸ਼ਾ ਚੱਲ ਰਹੀ ਸੀ ਤਾਂ ਉਹਨੇ ਤੁਹਾਡੇ ਲਈ ਬਹੁਤ ਅੱਛਾ ਕੀਤਾ, ਅਤੇ ਸ਼ਨੀ ਦੀ ਦਸ਼ਾ ਚੱਲ ਪਈ ਤਾਂ ਸੂਰਜ ਦੀ ਦਸ਼ਾ ਨੇ ਕੀ ਕੀਤਾ, ਥੋੜ੍ਹੀ ਬਹੁਤੇ ਲੱਤਾਂ 'ਚ ਦਰਦ, ਰਾਤ ਨੂੰ ਲੱਤਾਂ ਟੁੱਟਣ ਲੱਗ ਗਈਆਂ। ਤਾਂ ਥੋੜ੍ਹਾ ਜਿਹਾ ਸੌਣ ਵਾਲੀ ਜਗ੍ਹਾ ਚੇਂਜ ਕਰ ਲੈਣੀ ਚਾਹੀਦੀ। ਕਦੇ ਵੀ ਬੈੱਡਰੂਮ ਨਾਰਥ ਈਸਟ ਵਿੱਚ ਨਹੀਂ ਬਣਾਉਣਾ ਚਾਹੀਦਾ। ਅਗਰ ਤੁਹਾਡੇ ਨਾਰਥ ਈਸਟ ਵਿੱਚ ਬੈੱਡਰੂਮ ਬਣਿਆ ਤਾਂ ਉੱਥੇ ਬਿਲਕੁਲ ਵੀ ਨਾ ਸੌਵੋ, ਉਸਨੂੰ ਖਾਲੀ ਹੀ ਰੱਖੋ, ਜਾਂ ਕਿਤੇ ਕੋਈ ਗੈਸਟ ਵਗੈਰਾ ਆਉਂਦੇ ਆ, ਕੋਈ ਮਹਿਮਾਨ ਆਉਂਦੇ ਆ, ਤਾਂ ਉਹਨਾਂ ਨੂੰ ਤਾਂ ਇੱਕ ਅੱਧੇ ਦਿਨ ਰਹਿਣਾ ਹੁੰਦਾ ਹੈ, ਤਾਂ ਉਹਨਾਂ ਨੂੰ ਤੁਸੀਂ ਸਵਾ ਸਕਦੇ ਹੋ, ਪਰ ਆਪ ਲੰਬਾ ਸਮਾਂ ਕਦੇ ਵੀ ਨਾਰਥ ਈਸਟ ਵਿੱਚ ਨਹੀਂ ਸੌਣਾ ਚਾਹੀਦਾ। ਦਿਮਾਗੀ ਤੌਰ 'ਤੇ, ਸਰੀਰਕ ਤੌਰ 'ਤੇ ਪਰੇਸ਼ਾਨੀ ਆਉਂਦੀ ਹੈ। ਠੀਕ ਇਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਸ਼ੁਭ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।